ਪੰਜਾਬ ਭਰ ਵਿੱਚ ਅੱਜ ਲੋਕ ਸਭਾ ਚੋਣਾਂ ਦੇ ਨਤੀਜੇ ਆ ਚੁੱਕੇ ਹਨ। ਗੱਲ ਕਰੀਏ ਪਟਿਆਲੇ ਜ਼ਿਲ੍ਹੇ ਦੀ, ਕਾਂਗਰਸ ਪਾਰਟੀ ਦੇ ਉਮੀਦਵਾਰ ਡਾਕਟਰ ਧਰਮਵੀਰ ਗਾਂਧੀ ਜੇਤੂ ਰਹੇ। ਨਾਭਾ ਸ਼ਹਿਰ ਤੇ ਸਾਬਕਾ ਮੰਤਰੀ ਸਰਦਾਰ ਸਾਧੂ ਸਿੰਘ ਧਰਮਸੋਤ ਦੀ ਰਿਹਾਇਸ਼ ਉੱਤੇ ਡਾਕਟਰ ਧਰਮਵੀਰ ਗਾਂਧੀ ਦੀ ਜਿੱਤ ਨੂੰ ਲੈ ਕੇ ਵਰਕਰਾਂ ਦਾ ਭਾਰੀ ਇਕੱਠ ਦੇਖਣ ਨੂੰ ਮਿਲਿਆ ਅਤੇ ਉੱਥੇ ਹੀ ਵਰਕਰਾਂ ਨੇ ਪਹੁੰਚ ਕੇ ਵਧਾਈਆਂ ਦਿੱਤੀਆਂ।
ਬਹੁਤ ਬਹੁਤ ਧੰਨਵਾਦ ਹੈ। ਲੋਕ ਸਾਡੇ ਵਰਕਰ, ਕਾਂਗਰਸ ਦੇ ਵਰਕਰ, ਅਹੁਦੇਦਾਰ ਸਾਹਿਬਾਨ ਡਟ ਕੇ ਮਿਹਨਤ ਕੀਤੀ। ਇੱਕ ਮਹੀਨਾ ਉਹਨਾਂ ਨੇ ਜੋ ਆਪਣਾ ਕੰਮਕਾਰ ਛੱਡ ਕੇ ਨਾਭੇ ਹਲਕੇ ਦੇ ਵਿੱਚ ਕਾਂਗਰਸ ਦੇ ਲਈ, ਸਰਦਾਰ ਸਾਧੂ ਸਿੰਘ ਧਰਮਸੋਤ ਜੀ ਦੇ ਲਈ ਔਰ ਕਾਕਾ ਰਣਦੀਪ ਜੀ ਔਰ ਮਹੰਤ ਰਵਿੰਦਰ ਸਿੰਘ ਖਨੌੜਾ ਜੀ, ਜੋ ਤਿੰਨੇ ਆਪਣੇ ਮਤਭੇਦ ਭੁਲਾ ਕੇ ਤਿੰਨੇ ਲੀਡਰਾਂ ਨੇ ਮਿਹਨਤ ਕੀਤੀ। ਅੱਜ ਉਹਦੀ ਮਿਹਨਤ ਦਾ ਜੋ ਹੈ ਅਸੀਂ ਅੱਜ ਦੇਖ ਰਹੇ ਹਾਂ ਕਿ ਨਾਭੇ ਹਲਕੇ ਦੇ ਵਿੱਚੋਂ ਕਾਂਗਰਸ ਨੂੰ ਵਧੀਆ ਲੀਡ ਮਿਲੀ ਹੈ, ਜੋ ਕਿ ਪਿਛਲੇ ਆਪਾਂ ਬਾਈ ਚ ਲਾਈਏ, ਬਾਈ ਚ ਵੀਹ ਹਜ਼ਾਰ ਪੱਚੀ ਹਜ਼ਾਰ ਦੀ ਜੋ ਹਾਰ ਸੀ, ਪੱਚੀ ਤੀਹ ਹਜ਼ਾਰ ਦੀ, ਉਹ ਵੀ ਕਵਰ ਹੋਈ ਹੈ, ਨਾਲ ਲੀਡ ਵੀ ਮਿਲੀ ਹੈ। ਬਹੁਤ ਵੱਡਾ ਜੋ ਵਰਕਰਾਂ ਦਾ ਇਹ ਮਿਹਨਤ ਸਾਹਮਣੇ ਆਈ ਹੈ।
ਅੱਜ ਬਹੁਤ ਖੁਸ਼ੀ ਦਾ ਦਿਨ ਆ ਜੀ, ਜਿਹੜਾ ਕਾਂਗਰਸ ਪਾਰਟੀ ਨੇ ਲੀਡ ਕੀਤੀ ਆ ਤੇ ਨਾਭਾ ਦੇ ਵਿੱਚ ਪਹਿਲਾਂ ਬੁਰੀ ਤਰ੍ਹਾਂ ਹਾਰੇ ਸੀਗੇ ਵਿਧਾਨ ਸਭਾ ਦੇ ਵਿੱਚ, ਉਹ ਲੀਡ ਕਵਰ ਕਰਕੇ ਉਲਟਾ ਹੋਰ ਜਿੱਤ ਪ੍ਰਾਪਤ ਕੀਤੀ ਆ।
ਜੀ, ਅਸੀਂ ਸਰਦਾਰ ਸਾਧੂ ਸਿੰਘ ਧਰਮਸੋਤ ਜੀ ਦੀ ਅਗਵਾਈ ਦੇ ਵਿੱਚ ਤੇ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਦੀ ਅਗਵਾਈ ਦੇ ਵਿੱਚ ਜੋ ਸਾਨੂੰ ਯੂਥ ਕਾਂਗਰਸ ਨੂੰ ਕੰਮ ਦਿੱਤਾ ਗਿਆ ਸੀ, ਉਸ ਤੋਂ ਦੁੱਗਣਾ ਚੌਗਣਾ ਕਰਨ ਦੀ ਕੋਸ਼ਿਸ਼ ਕਰੀ ਹੈ ਤੇ ਕੀਤਾ ਵੀ ਹੈ, ਤੇ ਜਿਹਦਾ ਰਿਜ਼ਲਟ ਅੱਜ ਸਾਰਿਆਂ ਦੇ ਸਾਹਮਣੇ ਹੈ, ਕਿਉਂਕਿ ਡਾਕਟਰ ਧਰਮਵੀਰ ਗਾਂਧੀ ਜੀ ਨੂੰ ਮੁਬਾਰਕਬਾਦ ਵੀ ਹੈ ਤੇ ਉਹਨਾਂ ਨੂੰ ਲਗਭਗ ਸਾਢੇ ਪੰਦਰਾਂ ਹਜ਼ਾਰ ਦੇ ਕਰੀਬ ਲੀਡ ਮਿਲੀ ਹੈ, ਜਿਹਦੇ ਵਿੱਚ ਕਿ ਆਮ ਆਦਮੀ ਪਾਰਟੀ ਨੂੰ ਪੂਰੀ ਤਰ੍ਹਾਂ ਲੋਕਾਂ ਨੇ ਨਕਾਰ ਦਿੱਤਾ ਹੈ। ਤੇ ਜਿਹੜਾ ਕਿ ਮਹਿਲਾ ਵਾਲਿਆਂ ਦਾ ਉਹਨਾਂ ਦੇ ਮਨ ਦੇ ਵਿੱਚ ਵਹਿਮ ਸੀ ਕਿ ਪਤਾ ਨਹੀਂ ਸਾਰਾ ਕੁਝ ਸਾਡੇ ਇੱਥੋਂ ਹੀ ਚੱਲਣਾ ਹੈ, ਉਹ ਵੀ ਬਿਲਕੁਲ ਲੋਕਾਂ ਨੇ ਸਾਫ਼ ਕਰ ਦਿੱਤਾ ਹੈ। ਤੇ ਕਿਤੇ ਨਾ ਕਿਤੇ ਮੈਂ ਇਹ ਵੀ ਕਹਿਣਾ ਚਾਹੂੰਗਾ ਕਿ ਲੋਕਾਂ ਨੇ ਕਾਂਗਰਸ ਵੱਲੋਂ ਤੇ ਸਾਡੇ ਹਲਕੇ ਵਿੱਚ ਮੰਤਰੀ ਸਾਹਿਬ ਵੱਲੋਂ ਕੀਤੇ ਹੋਏ ਕੰਮਾਂ ਨੂੰ ਮੁੜ ਤੋਂ ਯਾਦ ਕਰਿਆ ਤੇ ਆਉਣ ਵਾਲੀ ਦੋ ਹਜ਼ਾਰ ਸਤਾਈ ਦੀ ਲੋਕ ਸਭਾ ਚੋਣਾਂ ਦੀ ਅੱਜ ਨੀਂਹ ਰੱਖੀ ਗਈ ਹੈ। ਤੇ ਮੈਨੂੰ ਪੂਰਨ ਤੌਰ ਤੇ ਆਸ ਹੈ ਕਿ ਅਸੀਂ ਇਸੇ ਤਰ੍ਹਾਂ ਦਿਨ ਦੁੱਗਣੀ ਰਾਤ ਚੌਗਣੀ ਮਿਹਨਤ ਕਰਕੇ, ਲੋਕਾਂ ਦੇ ਨਾਲ ਸੰਪਰਕ ਕਰਕੇ ਇਹ ਵੱਡੇ ਤੌਰ ਤੇ ਸਤਾਈ ਦੇ ਵਿੱਚ ਵੀ ਲੀਡ ਲਵਾਂਗੇ ਤੇ ਪੰਜਾਬ ਦੇ ਵਿੱਚ ਵੀ ਕਾਂਗਰਸ ਪਾਰਟੀ ਦੀ ਸਰਕਾਰ ਬਣਾਉਣ ਦੇ ਵਿੱਚ ਕਾਮਯਾਬ ਹੋਵਾਂਗੇ। ਤੇ ਨਾਭਾ ਦੇ ਲੋਕਾਂ ਦਾ ਮੈਂ ਸਭ ਤੋਂ ਪਹਿਲਾਂ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਕਿ ਇੰਨੀ ਟਫ ਇਲੈਕਸ਼ਨ ਦੇ ਵਿੱਚ, ਕਿਉਂਕਿ ਪਟਿਆਲੇ ਦੇ ਵਿੱਚ ਜਿੰਨੇ ਵੀ ਕੈਂਡੀਡੇਟ ਸੀ, ਅਕਾਲੀ ਦਲ ਤੋਂ ਐਨ ਕੇ ਸ਼ਰਮਾ ਲਾ ਲਓ, ਮਹਾਰਾਣੀ ਪਰਨੀਤ ਕੌਰ ਲਾ ਲਓ, ਜਿਹੜੇ ਕਿ ਪਹਿਲਾਂ ਵੀ ਕਈ ਵਾਰ ਜਿੱਤ ਚੁੱਕੇ ਆ ਇੱਥੋਂ, ਤੇ ਆਪਣੇ ਆਮ ਆਦਮੀ ਪਾਰਟੀ ਦੇ ਤੁਸੀਂ ਇਹ ਲਾ ਲਓ ਉਹ ਕੈਬਨਿਟ ਮਿਨਿਸਟਰ ਸੀਗੇ, ਤੇ ਡਾਕਟਰ ਧਰਮਵੀਰ ਗਾਂਧੀ ਜਿਹੜੇ ਕਿ ਇੱਕ ਬਿਲਕੁਲ ਹੀ ਆਮ ਪਰਿਵਾਰ ਨਾਲ ਸੰਬੰਧਿਤ ਨੇ, ਇੱਕ ਮਾਸਟਰ ਜੀ ਦੇ ਬੇਟੇ ਨੇ ਤੇ।
ਨਾਭਾ ਤੋਂ ਵੀ ਬੜਤ ਮਿਲੀ ਹੈ, ਨਾਭਾ ਦੇ ਲੋਕਾਂ ਨੂੰ ਕਿਸ ਨੇ?
ਦਰਵੇਸ਼ ਇੱਕ ਸਿਆਸਤਦਾਨ ਨੇ ਉਹ, ਤੇ ਉਹਨਾਂ ਨੂੰ ਬਿਨਾਂ ਉਹਨਾਂ ਨੇ ਕੋਈ ਲੋਭ ਲਾਲਚ ਦਿੱਤੇ ਲੋਕਾਂ ਨੇ ਵੋਟਾਂ ਉਹਨਾਂ ਨੂੰ ਦਿਲ ਖੋਲ੍ਹ ਕੇ ਪਾਈਆਂ ਨੇ। ਨਾਭੇ ਦੀ ਜਨਤਾ ਦਾ ਮੈਂ ਬਹੁਤ ਧੰਨਵਾਦ ਕਰਦਾ ਤੇ ਸਾਨੂੰ ਆਸ ਹੈ ਕਿ ਡਾਕਟਰ ਗਾਂਧੀ ਜੀ ਵੀ ਸਾਡੇ ਲੋਕਾਂ ਦੀਆਂ ਆਸਾਂ ਦੇ ਪੂਰਨ ਤੌਰ ਤੇ ਉਤਰਨਗੇ।
ਸਾਡੇ ਵਰਕਰਾਂ ਨੂੰ ਜਾ ਰਿਹਾ, ਕਿਉਂਕਿ ਅਸੀਂ ਜਿਸ ਦਿਨ ਚੋਣ ਮੁਹਿੰਮ ਸ਼ੁਰੂ ਕਰੀ ਸੀ, ਉਸ ਦਿਨ ਅਸੀਂ ਆਪਣੇ ਆਪ ਨੂੰ ਨਿਹੱਥੇ ਜੇ ਦੇਖ ਰਹੇ ਸੀ ਵੀ ਸਾਡਾ ਜਰਨੈਲ ਹੈ ਨਹੀਂ, ਅਸੀਂ ਕਰਾਂਗੇ ਕੀ? ਪਰ ਜਿਹੜੇ ਸਾਡੇ ਇਹ ਮਰਜੀਵੜਿਆਂ ਦੀਆਂ ਫੌਜਾਂ ਨੇ, ਇਹ ਸਾਡੇ ਚੀਕੂ ਪ੍ਰਧਾਨ ਵਰਗੇ, ਬਨੇਰੇ ਵਾਲਿਆਂ ਵਰਗੇ, ਹੋਰ ਜਿੰਨੇ ਵੀ, ਮੈਂ ਕਿਹਦਾ ਕਿਹਦਾ ਨਾਮ ਲਾਂ, ਸਾਰੇ ਮੈਂ ਤਾਂ ਮਰਜੀਵੜੇ ਹੀ ਕਹੂੰਗਾ, ਜਿਨ੍ਹਾਂ ਨੇ ਇਸ ਘਾਤਕ ਸਰਕਾਰ ਤੋਂ, ਉਹਨਾਂ ਦੇ ਡਰਾਵਿਆਂ ਤੋਂ ਨਹੀਂ ਝੁਕੇ ਤੇ ਆਪਣੀ ਪਾਰਟੀ ਨਾਲ ਕਾਇਮ ਹੋ ਕੇ ਖੜੇ ਰਹੇ। ਅੱਜ ਤੁਸੀਂ ਉਹ ਖੜੇ ਰਹਿਣ ਦਾ ਨਿੱਡਰ ਸੋਚ ਦਾ ਜਿਹੜਾ ਉਹ ਤੁਸੀਂ ਦੇਖ ਹੀ ਲਿਆ ਰਿਜ਼ਲਟ, ਵੀ ਅਸੀਂ ਜਿਹੜੀ ਪਿਛਲੀ ਹਾਰ ਸੀ ਸਾਡੀ ਐਮਐਲਏ ਵੇਲੇ, ਅਸੀਂ ਉਹਨੂੰ ਕਵਰ ਕਰਕੇ ਵੀ ਪੰਜ ਹਜ਼ਾਰ ਵੋਟ ਹੋਰ ਪੈਦਾ ਕਰ ਲਈ।
ਪੰਜਾਬ ਦੇ ਅੰਦਰ ਅਹ, ਕਿਵੇਂ
ਹਾਂਜੀ, ਬਿਲਕੁਲ। ਕਾਂਗਰਸ ਪਾਰਟੀ ਦੇ ਵਰਕਰ ਨੇ ਦਿਨ ਰਾਤ ਮਿਹਨਤ ਕਰਕੇ, ਜਿਹੜੇ ਦੋ ਹਜ਼ਾਰ ਬਾਈ ਚ ਮਾਯੂਸੀ ਦੇ ਅਲਾਰਮ 'ਚ ਸੀਗੇ, ਬਹੁਤ ਬੁਰੀ ਤਰ੍ਹਾਂ ਹਾਰ ਹੋਈ ਸੀ, ਜਿਵੇਂ ਨਾਭੇ ਵੀ ਚਾਲੀ ਪੰਤਾਲੀ ਹਜ਼ਾਰ ਤੋਂ ਹਾਰੇ ਸੀ, ਉਹਨੂੰ ਕਵਰ ਕਰਕੇ ਅੱਜ ਚਾਰ ਹਜ਼ਾਰ ਵੋਟ ਦੀ ਜਿਹੜੀ ਜਿੱਤ ਜਿੱਤ ਹੋਈ ਹੈ, ਪੰਜਾਹ ਹਜ਼ਾਰ ਵੋਟ ਕਵਰ ਹੋਈ ਹੈ। ਇਸ ਗੱਲ ਦੀ ਵਧਾਈ ਦੇਣਾ ਚਾਹੁੰਦਾ ਮੈਂ ਕਾਂਗਰਸ ਪਾਰਟੀ ਦੇ ਵਰਕਰਾਂ ਨੂੰ।
ਨਾਭੇ ਤੋਂ ਵੀ ਜਿਹੜੀ ਹੈਗੀ ਲੀਡ ਮਿਲੀ ਹੈ?
ਬਿਲਕੁਲ ਲੀਡ ਮਿਲੀ ਹੈ। ਜਿਹੜਾ ਚਾਲੀ ਪੰਤਾਲੀ ਹਜ਼ਾਰ ਘੱਟ ਸੀ ਵੋਟ, ਉਹ ਵੀ ਕਵਰ ਹੋਈ ਔਰ ਚਾਰ ਹਜ਼ਾਰ ਵੋਟ ਦੀ ਲੀਡ ਵੀ ਹੋਈ।
ਪੰਜਾਬ ਦੇ ਵਿੱਚੋਂ ਜਿਹੜੀਆਂ ਸੀਟਾਂ ਮਿਲੀਆਂ ਨੇ, ਸੰਤੋਸ਼ਜਨਕ ਨੇ ਪੰਜਾਬ ਤੋਂ?
ਇਹ ਕਾਂਗਰਸ ਪਾਰਟੀ ਦੇ ਵਰਕਰਾਂ ਦੀ ਮਿਹਨਤ ਦਾ ਸਦਕਾ ਹੈ ਔਰ ਲੀਡਰਸ਼ਿਪ ਇਕਜੁੱਟ ਚੱਲੀ ਹੈ। ਮੈਂ ਮੁਬਾਰਕਬਾਦ ਦੇਣਾ ਚਾਹੁੰਦਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਤੇ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਉਹਨਾਂ ਦੀ ਰਾਜਾ ਵੜਿੰਗ ਜੀ ਨੂੰ, ਜਿਨ੍ਹਾਂ ਨੇ ਆਪਸੀ ਕੋਈ ਕਲੇਸ਼ਬਾਜ਼ੀ ਨਹੀਂ ਕੀਤੀ ਔਰ ਸਾਰੇ ਵਰਕਰਾਂ ਨੂੰ ਇੱਕ ਮੁੱਠ ਹੋ ਕੇ ਨਾਲ ਚਲਾ ਕੇ ਅੱਜ ਜ਼ੀਰੋ ਤੋਂ, ਮੈਂ ਸਮਝਦੇ ਹਾਂ ਕਿ ਪਾਰਟੀ ਜਦੋਂ ਦੋ ਹਜ਼ਾਰ ਬਾਈ 'ਚ ਇਹ ਗਿੱਟੇ ਗਿੱਟੇ ਪਾਣੀ ਸੀ, ਅੱਜ ਲੱਕ ਲੱਕ ਤੋਂ ਉੱਪਰ ਲਿਆਂਦਾ, ਪਾਰਟੀ ਨੂੰ ਤਾਰਤਾ ਔਰ ਅੱਜ ਲੋਕ ਪੰਜਾਬ ਦੇ ਆਸ ਕਰਨ ਲੱਗ ਗਏ ਕਿ ਕਾਂਗਰਸ ਆਈ।
ਇੰਡੀਆ ਗੱਠਜੋੜ
ਦੇਖੋ, ਇਹ ਸ਼ਾਮ ਤੱਕ ਪਤਾ ਲੱਗ ਜਾਏਗਾ। ਮੈਨੂੰ ਤਾਂ ਮੈਂ ਤਾਂ ਅੱਜ ਵੀ ਕਹਿੰਦਾ ਕਿ ਇੰਡੀਆ ਬਣਾਏਗੀ, ਇੰਡੀਆ ਗੱਠਜੋੜ ਸਰਕਾਰ।
ਇੱਕ ਜਿਹੜੀ
ਠੀਕ ਹੈ, ਇਹ ਲੋਕ ਉਹ ਵੀ ਇਮੋਸ਼ਨਲ ਟੱਚ ਹੈ।
ਅਕਾਲੀ ਦਲ ਡਾਊਨ ਹੋਇਆ ਕਾਫੀ।
ਅਕਾਲੀ ਦਲ ਡਾਊਨ ਹੋਇਆ ਔਰ ਲੋਕਾਂ ਦਾ ਫੈਸਲਾ ਇਹ, ਲੋਕਾਂ ਦੇ ਫੈਸਲੇ ਨੂੰ ਕੋਈ ਨਕਾਰ ਨਹੀਂ ਸਕਦਾ। ਲੋਕਾਂ ਦੇ ਫੈਸਲੇ ਨੂੰ ਤੁਹਾਨੂੰ welcome ਕਰਨਾ ਪੈਣਾ।
ਅੱਛਾ ਜੀ, ਡਾਕਟਰ ਧਰਮਵੀਰ ਗਾਂਧੀ ਜਿੱਤ ਹੋਈ, ਅੱਜ ਕੀ ਕਹੋਗੇ ਇਹਦੇ ਬਾਰੇ?
ਡਾਕਟਰ ਧਰਮਵੀਰ ਦੀ ਗਾਂ- ਗਾਂਧੀ ਦੀ ਜੋ ਜਿੱਤ ਹੋਈ ਹੈ, ਇਹ ਬਹੁਤ ਹੀ ਇਤਿਹਾਸਕ ਜਿੱਤ ਹੋਈ ਹੈ। ਇੱਕ ਅਸੀਂ ਕਿਲ੍ਹਾ ਫਤਿਹ ਕਰਿਆ। ਇਹ ਸਰਦਾਰ ਸਾਧੂ ਸਿੰਘ ਧਰਮਸੋਤ ਦੀ ਰਹਿਨੁਮਾਈ ਹੇਠ ਕਾਕਾ ਰਣਦੀਪ ਸਿੰਘ ਜੀ, ਸਾਡੇ ਮਹੰਤ ਖਨੌੜਾ ਜੀ, ਵਿਵੇਕ ਸਿੰਗਲਾ ਜੀ, ਬਿੱਟੂ ਢਿੰਗੀ ਜੀ, ਇਹ ਜਿੰਨੇ ਵੀ ਸਾਡੇ ਵਰਕਰ ਨੇ, ਇਹਨਾਂ ਨੇ ਦਿਲੋਂ ਇਸ ਵਾਰ ਗਾਂ- ਗਾਂਧੀ ਨੂੰ ਜਿਤਾਉਣ ਦੀ ਧਾਰ ਲਈ ਸੀ ਅਤੇ ਗਾਂਧੀ ਨੂੰ ਬਹੁਤ ਵਧੀਆ ਜਿੱਤ ਪ੍ਰਾਪਤ ਹੋਈ ਹੈ। ਇਸ ਦੀ ਵਰਕਰਾਂ 'ਚ ਬਹੁਤ ਖੁਸ਼ੀ ਹੈ।
ਨਾਭੇ 'ਚ ਲੱਗਦਾ ਨਾਭੇ 'ਚ ਵੱਧ ਤੋਂ ਵੱਧ ਕਿੰਨੇ ਵੋਟ ਪਈ ਹੈ ਸਰ?
ਨਾਭੇ 'ਚੋਂ ਅਸੀਂ ਚਾਰ ਹਜ਼ਾਰ, ਜੋ ਪਿਛਲੀ ਵਾਰ ਅਸੀਂ ਚਾਲੀ ਹਜ਼ਾਰ 'ਤੇ ਹਾਰੇ ਸੀ, ਇਸ ਵਾਰ ਚ ਚਾਲੀ ਹਜ਼ਾਰ ਉਹ ਅਸੀਂ ਕਵਰ ਕਰੀ ਆ, ਚਾਰ ਹਜ਼ਾਰ 'ਤੇ ਜਿੱਤੇ ਹਾਂ। ਟੋਟਲ ਅਸੀਂ ਚੁਤਾਲੀ ਹਜ਼ਾਰ 'ਤੇ ਜਿੱਤੇ ਹਾਂ ਨਾਭੇ 'ਚੋਂ।
ਨਾਭਾ ਨਿਵਾਸੀਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਨਾਭਾ ਨਿਵਾਸੀਆਂ ਨੂੰ ਬਹੁਤ ਹੀ ਮੈਂ ਧੰਨਵਾਦ ਕਰੂੰਗਾ ਅਤੇ ਸਾਰਿਆਂ ਨੂੰ ਮੁਬਾਰਕਬਾਦ ਦਊਂਗਾ। ਸਾਰੇ ਸ਼ਹਿਰ ਨਿਵਾਸੀਆਂ ਨੂੰ ਡਾਕਟਰ ਧਰਮਵੀਰ ਗਾਂਧੀ ਜਿੱਤਣ ਦੇ ਬਹੁਤ ਬਹੁਤ ਧੰਨਵਾਦ।
प्रॉपर्टी बेचने और खरीदने के लिए संपर्क करें फेयर डील प्रॉपर्टीज।